Kartar tractor 5936 4x4। ਆਪਾਂ ਨਾ ਏਜੰਸੀ ਵਾਲੇ ਰਿਵਿਊ ਤਾਂ ਬਹੁਤ ਕਰੇ ਆ, ਤੇ ਅੱਜ ਆਪਾਂ ਨਾ ਤੁਹਾਨੂੰ ਤੂੜੀ ਵਾਲੀ ਮਸ਼ੀਨ ਤੇ ਚੱਲਦਾ ਦਿਖਾਉਣਾ ਵੀ ਕਿਵੇਂ ਚੱਲਦਾ। ਮਸ਼ੀਨ ਵੀ ਵਧੀਆ, ਟਰੈਕਟਰ ਵੀ ਵਧੀਆ, ਇਹਦੀ ਔਸਤ ਵੀ ਦੱਸਦੇ ਆ ਵੀ ਕਿੱਦਾਂ ਰਹਿੰਦਾ ਹਨਾ, ਕਿੱਦਾਂ ਨਹੀਂ। ਤੇ ਜੇ ਕੋਈ ਕਮੀ ਆ ਤੇ ਆਪਾਂ ਜ਼ਿਮੀਂਦਾਰ ਵੀਰ ਤੋਂ ਉਹ ਵੀ ਪੁੱਛਣੀ ਆ। ਆਪਾਂ ਇਕੱਲੀ ਇਹਦੇ ਐ ਨਹੀਂ ਵੀ ਪੋਜ਼ਿਟਿਵ ਹੀ ਸਾਰਾ ਕੁਝ, ਜੇ ਕੋਈ ਕਮੀ ਲੱਗੀ ਆਪਾਂ ਉਹ ਵੀ ਪੁੱਛਣੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਠੀਕ ਠਾਕ ਜੀ?
ਬਹੁਤ ਵਧੀਆ ਜੀ।
ਚੜ੍ਹਦੀ ਕਲਾ?
ਪੂਰੀ ਚੜ੍ਹਦੀ ਕਲਾ ਜੀ।
ਟਰੈਕਟਰ ਵੱਲੋਂ ਚੜ੍ਹਦੀ ਕਲਾ ਕਿ ਨਹੀਂ?
ਪੂਰੀ ਚੜ੍ਹਦੀ ਕਲਾ ਵੀਰ ਜੀ, ਟਰੈਕਟਰ ਵੱਲੋਂ ਵੀ।
ਵੀ ਇੱਕ ਹੁੰਦਾ ਨਾ ਵੀ ਆਪਾਂ ਚੀਜ਼ ਲੈ ਲੈਂਦੇ ਆ, ਮਨ 'ਚ ਹੁੰਦਾ ਯਾਰ, ਸਿੱਧੀ ਜਿਹੀ ਗੱਲ ਮੈਂ ਤੁਹਾਡੇ ਤੋਂ ਜੇ ਪੁੱਛਾਂ ਵੀ ਬ੍ਰਾਂਡਾਂ ਦਾ ਸਿਸਟਮ ਅੱਜ ਕੱਲ੍ਹ ਜਿਵੇਂ ਚੱਲਦਾ ਯਾਰ, ਪੁਰਾਣਾ ਉਹ ਬ੍ਰਾਂਡ ਇਦਾਂ ਉਦਾਂ, ਲੈਣ ਲੱਗਿਆ ਤੁਹਾਡੇ ਦਿਮਾਗ 'ਚ ਇਦਾਂ ਦਾ ਤਾਂ ਨਹੀਂ ਕੁਛ ਆਇਆ?
ਨਹੀਂ, ਬ੍ਰਾਂਡ ਦਾ ਆਇਆ ਤਾਂ ਸੀਗਾ ਵੀ ਸਾਨੂੰ ਬ੍ਰਾਂਡ ਦਾ ਵੀ ਸੀਗਾ ਵੀ ਬ੍ਰਾਂਡ ਲਈਏ, ਪਰ ਕਿਸੇ ਬਾਰੇ ਕੋਈ ਕਹਿਣਾ ਨਹੀਂ ਚਾਹੀਦਾ, ਆਪਾਂ ਬੋਲ ਨਹੀਂ ਸਕਦੇ, ਸਾਰੇ ਵਧੀਆ ਆਪੋ ਆਪਣੀ ਥਾਂ ਤੇ।
ਹਾਂ, ਆ ਜਾਓ ਉਧਰ ਨੂੰ ਚੱਲਦੇ ਹਾਂ। ਸਭ ਵਧੀਆ ਆਪੋ ਆਪਣੀ ਥਾਂ, ਸਭ ਆਪੋ ਆਪਣੀ। ਹਾਂ,
ਪਰ ਆਪਾਂ ਟਰੈਕਟਰ ਦੋ ਤਿੰਨ ਦੇਖ ਚੁੱਕੇ ਸੀ, ਪਰ ਜਿਹੜੀ ਇਹਦੇ ਚ ਕੁਆਲਿਟੀ ਮੈਨੂੰ ਲੱਗੀ, ਮੈਂ ਉਹ ਬ੍ਰਾਂਡ 'ਚ ਨਹੀਂ ਮੈਨੂੰ ਮਿਲੀਗੀ।
ਓਕੇ। ਅੱਛਾ।
ਵੀ ਕਰਾਰੋ ਦਾ ਗੇਅਰ T75 ਦਾ, ਤੇ
ਹੂੰ ਹੂੰ ਹਾਂਜੀ,
ਨੰਬਰ 2 ਤੇ ਕਰਾਰੋ ਦਾ ਹੀ ਮੂਹਰਲਾ ਹਿੱਸਾ ਐਕਸਲ ਵਾਲਾ, ਹਾਂ, ਤੇ ਕਿਰਲੋਸਕਰ ਦਾ ਇੰਜਣ।
ਹਿੱਸਾ ਆਪਣਾ ਅੱਗੋਂ ਵੀ ਆ ਗਿਆ। ਹਾਂ, ਇੰਜਣ ਆ ਗਿਆ। ਚੀਜ਼ਾਂ ਦੇ ਨਾਲ ਕੋਈ ਵੀ ਨਹੀਂ ਮਾੜੀ ਵਰਤੀ।
ਚੀਜ਼ ਨਹੀਂ ਕੋਈ ਮਾੜੀ ਵਰਤੀ, ਤਾਂ ਆਪਾਂ ਇਹ ਟਰੈਕਟਰ ਲਿਆ। ਔਰ ਆਪਾਂ ਨੂੰ ਰੇਟ ਦੇ ਹਿਸਾਬ ਨਾਲ ਜੇ ਇਹ ਮੰਨ ਕੇ ਚੱਲੋ 11.5 ਲੱਖ ਦਾ ਟਰੈਕਟਰ ਦਿੰਦੇ ਆ, ਤੇ ਦੂਜਿਆਂ ਨਾਲੋਂ ਮੇਰੇ ਹਿਸਾਬ ਨਾਲ 4 ਤੋਂ 5 ਲੱਖ ਰੁਪਈਆ ਟਰੈਕਟਰ ਸਸਤਾ ਵਾ।
ਹੂੰ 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 ਜੇ ਉਹਨਾਂ 'ਚ ਇਹ ਵਾਲੀਆਂ ਚੀਜ਼ਾਂ ਹੋਣ, ਮੈਂ ਵਾਕਈ ਹਾਂ ਤੁਹਾਡੀ ਆਹ ਗੱਲ ਵਾਕਈ।
ਹਾਂ, ਜੇ ਅੱਜ ਤੁਸੀਂ ਹੁਣ ਤੁਸੀਂ ਜੌਂਡੀਅਰ ਨੂੰ ਦੇਖੋ, 63 ਹਾਰਸ ਪਾਵਰ ਟਰੈਕਟਰ ਆ, 16 ਲੱਖ ਰੁਪਏ ਤੋਂ ਸਟਾਰਟ ਆ ਉਹ।
ਸਟਾਰਟ ਆ।
ਔਰ ਜੇ ਅੱਜ 5620 ਦੀ ਗੱਲ ਕਰੀਏ ਆਪਾਂ, ਉਹ 14 ਲੱਖ ਦਾ ਵਾ, ਔਰ ਇਹ 11.5 ਲੱਖ ਦਾ, ਔਰ ਪਾਵਰ ਉਦੋਂ ਨਾਲੋਂ ਆਪਾਂ ਨੂੰ ਜ਼ਿਆਦਾ ਮਿਲ ਰਹੀ ਆ।
ਹੂੰ ਹੂੰ ਵੱਡਾ ਨਾ ਸਾਰਾ ਬੋਰ ਸਟੋਕ ਪਿਸਟਨ ਸਭ ਕੁਝ।
ਹਾਂ, ਜਾਣੀ ਆਪਾਂ ਨੂੰ 60 ਹਾਰਸ ਪਾਵਰ ਕਹਿ ਰਹੇ ਆ, ਪਰ ਇਹ ਮੇਰੇ ਹਿਸਾਬ ਨਾਲ ਤਾਂ 70 ਹਾਰਸ ਪਾਵਰ ਤੋਂ ਵੀ ਜ਼ਿਆਦਾ ਜ਼ੋਰ ਲਾਉਂਦਾ ਵਾ।
ਤੁਸੀਂ ਪਹਿਲਾਂ ਵੀ ਬਾਈ ਜੀ ਇਸੇ ਲਾਈਨ 'ਚ ਹੀ ਮਤਲਬ ਕੰਮ?
ਸਾਡੇ ਕੋਲੇ ਪਹਿਲਾਂ ਕਰਤਾਰ ਕੰਪੈਨ ਇਹਨਾਂ ਦੀ,
ਓਕੇ,
ਮੇਰੇ ਕੋਲੇ ਆਪਦੇ ਕੋਲੇ ਪੂਰੀ ਵਧੀਆ ਚੱਲਦੀ ਆ, 13 ਮਾਡਲ ਆ, ਅੱਜ ਤੱਕ ਕੋਈ ਸਾਨੂੰ ਉਹਦੀ ਕੰਪਲੇਂਟ ਨਹੀਂ ਆਈ।
ਉਹ ਵੀ ਵਧੀਆ ਚੱਲਦੀ। ਠੀਕ ਹੈ ਜੀ। ਵੀ ਵਧੀਆ, ਜਦੋਂ ਦੀ ਕਰਮਾਂ ਵਾਲੀ ਲਿਆਂਦੀ ਵੀ ਵਧੀਆ ਹੀ ਆ।
ਹਾਂ, ਪੂਰੀ ਵਧੀਆ। ਪਹਿਲਾਂ ਅਸੀਂ ਹੀਰਾ ਵੀ ਚਲਾਈਆਂ, ਫਿਰ ਅਸੀਂ ਕਰਤਾਰ ਨਵੀਂ ਲੈ ਲਈ ਸੀਗੀ 13 ਚ।
ਅੱਛਾ ਜੀ, ਓਕੇ। ਇਹ ਬਾਈ ਜੀ ਜਿਵੇਂ ਹੁਣ ਤਾਂ ਦੁਪਹਿਰ ਲੱਗੀ ਆ, ਸਵੇਰੇ ਸਵੇਰੇ ਕਿਵੇਂ ਹੁੰਦਾ ਇਹਦਾ ਹਿਸਾਬ ਕਿਤਾਬ?
ਸਵੇਰੇ ਵੀ ਆਈਂ ਚੱਲਦਾ ਜਿਵੇਂ ਹੁਣ ਚੱਲ ਰਿਹਾ,
ਹੁਣ ਇਹ ਕਿਹੜੇ ਗੇਅਰ 'ਚ ਆ?
ਹੁਣ ਇਹ ਤੀਜੇ ਗੇਅਰ 'ਚ ਚੱਲ ਰਿਹਾ।
ਤੀਜੇ ਲੋ 'ਚ।
ਡੀਜ਼ਲ ਦਾ ਜੇ ਆਪਾਂ ਹਿਸਾਬ ਲਾਈਏ?
ਡੀਜ਼ਲ ਦਾ ਜੀ ਇਹ 3.5 ਲੀਟਰ ਦੀ ਔਸਤ ਪਾ ਰਿਹਾ ਵਾ ਹੁਣ, ਜਾਣੀ ਸਵਾ ਤੋਂ 3.5।
ਸਵਾ ਤੋਂ 3.5।
ਸ਼ਾਮ ਵੀ ਹੋਵੇ ਇਹਨੂੰ ਕੋਈ ਪਰਵਾਹ ਨਹੀਂ।
ਇਹ ਐਂ ਹੀ ਆ।
ਮੇਰੇ ਕੋਲੇ 555 ਪਹਿਲਾਂ ਮੈਂ ਲਾਇਆ ਮਹਿੰਦਰਾ ਇਸ ਮਸ਼ੀਨ ਤੇ ਹੀ।
ਹਾਂਜੀ। ਹਾਂਜੀ।
ਉਹ ਦੁਪਹਿਰੇ ਤੇਲ ਘਟਾ ਜਾਂਦਾ ਸੀਗਾ ਤੇ ਸ਼ਾਮ ਨੂੰ ਤੇ ਸਵੇਰੇ ਉਹ ਤੇਲ ਵਧਾ ਜਾਂਦਾ ਸੀ,
ਹਾਂਜੀ। ਵੀ ਦੁਪਹਿਰੇ ਜੇ ਉਹਨੇ ਜਦੋਂ ਰੈਲਾ ਹੋਣਾ ਕੰਮ ਉਦੋਂ ਘਟਾ ਜਾਣਾ,
ਉਦੋਂ ਘਟਾ ਜਾਣਾ। ਤੇ ਉਹਨੇ 7:30 7 ਵਜੇ ਤੋਂ ਬਾਅਦ ਟਰਾਲੀ ਉਹ ਕਹਿੰਦਾ ਸੀ ਪਾਓ ਨਾ ਮੇਰੇ ਮਗਰ।
ਵੀ ਮੇਰੇ ਹੱਥ ਖੜੇ ਆ।
ਹਾਂ, ਕਿਉਂਕਿ ਮੈਂ ਮਸ਼ੀਨ ਇਹ ਵੱਡੀ ਲਈ ਸੀਗੀ, 66 ਇੰਚੀ ਆ ਦਾ ਡਰਮ, 8.5 ਫੁੱਟ ਕਟਰ ਆ।
ਠੀਕ ਹੈ ਜੀ। ਓਕੇ।
ਮੈਨੂੰ ਉਹਨੇ ਬੰਦੇ ਨੇ, ਦੀਪ ਹੋਣਾ ਨੇ ਵੀ, ਭਾਜੀ ਹੋਣਾ ਨੇ, ਨਿਊ ਵਿਸ਼ਵਕਰਮਾ ਵਾਲਿਆਂ ਨੇ ਇਹ ਗੱਲ ਕਹੀ ਸੀ ਮੈਨੂੰ, ਕਹਿੰਦੇ ਸੀ ਵੀ ਇਹਦੇ ਬੱਸੋਂ ਬਾਹਰ ਆ ਇਹ ਅਰਜਨ ਦੇ।
ਹੂੰ ਹੂੰ।
ਮੈਨੂੰ ਕਹਿੰਦੇ 65 70 ਹਾਰਸ ਪਾਵਰ ਦਾ ਟਰੈਕਟਰ ਇਹਨੂੰ ਵਧੀਆ ਚਲਾਊਗਾ, ਬਈ ਮਸ਼ੀਨ ਵੱਡੀ ਆ।
ਮਸ਼ੀਨ ਵੱਡੀ ਨਾ।
ਮੈਂ ਕਿਹਾ ਯਾਰ ਤੂੰ ਮੈਨੂੰ ਮਸ਼ੀਨ ਦੇ ਦੇ, ਉਹ ਸਾਡੀ ਜ਼ਿੰਮੇਵਾਰੀ, ਤੇਰੀ ਮਸ਼ੀਨ ਅੱਧਾ ਕਟਰ ਲਾਵਾਂ ਚਾਹੇ, ਬਈ ਡੱਕਾ ਨਾ ਮਾਰੇ।
ਹਾਂ। ਹੂੰ
ਉਹ ਕਹਿੰਦਾ ਇਹ ਮੇਰੀ ਫੁੱਲ ਗਰੰਟੀ,
ਹੂੰ। ਅੱਛਾ।
ਵੀ ਅੱਧਾ ਕਟਰ ਲਾਵਾਂ। ਮੈਂ ਕਿਹਾ ਡੱਕਾ ਨਾ ਮਾਰੇ, ਲੋਡ ਪਾਉਣਾ ਉਹ ਸਾਡੀ ਜ਼ਿੰਮੇਵਾਰੀ, ਆਪੇ ਚਲਾਵਾਂਗੇ।
ਹੂੰ ਹੂੰ ਹੂੰ। ਉਹ ਵੀ ਗਾਂਹ ਟਰੈਕਟਰ ਅਸੀਂ ਆਪੇ ਆਪਦੇ ਹਿਸਾਬ ਨਾਲ।
ਪਰ ਪਿਛਲੀ ਵਾਰੀ ਮੈਂ ਉਹ ਤੇ ਹੀ ਲਾਈ ਸੀ 555 ਤੇ ਹੀ, ਬਹੁਤ ਸੋਹਣਾ ਚੱਲਿਆ, 375 ਟਰਾਲੀ ਬਣਾਈ ਮੈਂ season ਦੀ ਪਿੰਡ ਪਿੰਡ 'ਚ ਹੀ।
ਹਾਂਜੀ। Very good, very good.
ਤੇ ਐਤਕੀ ਥੋੜ੍ਹਾ ਜਿਹਾ ਹਰੇਕ ਬੰਦਾ ਤੂੜੀ ਦਾ ਲੋ ਰੇਟ ਘੱਟ ਕਰਕੇ ਹਰੇਕ ਬੰਦਾ ਕਹਿੰਦਾ ਵੀ ਮੈਂ ਆਪਦੇ ਜੋਗੀ ਬਣਾਉਣੀ, ਮੈਂ ਫਾਲਤੂ ਬਣਾਉਣੀ ਨਹੀਂ।
ਐਤਕੀ ਥੋੜਾ ਤੂੜੀ ਤੋਂ, ਹਾਂ। ਹੂੰ। ਨਹੀਂ ਬਣਾਉਣੀ ਐਤਕੀ, ਹਾਂ।
ਤੇ ਚਲੋ ਜੇ 20 50 ਟਰਾਲੀਆਂ ਘਟਣਗੀਆਂ ਵੀ, ਚਲੋ ਕੋਈ ਖਾਸ ਗੱਲ ਨਹੀਂ।
ਹੂੰ
ਵੈਸੇ ਮੈਂ ਟਰੈਕਟਰ ਸਾਨੂੰ ਜ਼ਰੂਰਤ ਸੀਗੀ ਤੇ ਮੈਨੂੰ ਇਸ ਕੀਮਤ 'ਚ ਤਾਂ ਇਹੀ ਬਾਹਲਾ ਵਧੀਆ ਲੱਗਿਆ ਬਈ ਪਾਵਰ ਵੀ ਵੱਡੀ ਮਿਲ ਰਹੀ ਆ,
ਹੂੰ। ਤੁਹਾਡੀ ਗੱਲ ਨਾ ਮੇਰੇ ਖਾਨੇ, ਚਲੋ ਜਿਹੜੇ ਵੇਖਣਗੇ ਉਹਨਾਂ ਦੇ ਵੀ ਅੱਜ ਹੀ ਸ਼ਾਇਦ ਪਵੇ, ਜੇ ਆਹ ਹੀ ਸਮਾਨ ਆਪਾਂ ਕਿਸੇ ਦੂਜੇ ਬ੍ਰਾਂਡ 'ਚ ਜਾਂਦੇ ਤੇ ਮੈਨੂੰ ਲੱਗਦਾ ਵੀ ਵਾਕਈ 5 ਲੱਖ ਰੁਪਈਆ ਚੱਕ ਦੇਣਾ ਨਾ, ਹਨਾ?
ਚੱਕ ਦੇਣਾ
ਤੇ ਇਹ ਧੂਏ ਧਾਵੇਂ ਤੋਂ ਬਾਈ ਜੀ ਕਿਵੇਂ ਆ ਵੀ ਜਦੋਂ ਲਾਂਗਾ ਲੂੰਗਾ?
ਬਿਲਕੁਲ ਹੀ ਨਹੀਂ ਜੀ। ਦੇਖੋ ਹੁਣ ਤੀਜੇ ਗੇਅਰ 'ਚ ਚੱਲਦਾ ਇਹ, ਆਹ ਤੀਜਾ ਗੇਅਰ ਚੱਲ ਰਿਹਾ ਵਾ, ਤੀਜਾ ਲੋ 'ਚ ਚੱਲ ਰਿਹਾ।
ਓਕੇ।
ਧੂੰਆਂ ਦਿਖਾਓ ਤੁਸੀਂ ਮਾੜਾ ਜਿਹਾ ਵੀ, ਭਾਫ ਵੀ ਨਹੀਂ ਦਿਖਾਉਂਦਾ ਨਾ। ਸ਼ਾਮ ਨੂੰ 9:30 ਵਜੇ 10 ਵਜੇ ਅਸੀਂ ਡੇਲੀ ਹਟਦੇ ਆ, ਉਦੋਂ ਵੀ ਨਹੀਂ ਇਹ ਮਾੜੀ ਜੀ ਵੀ ਨਹੀਂ ਭਾਫ ਦਿਖਾਉਂਦਾ।
ਹੂੰ ਹੂੰ। ਤੇ ਬਾਈ ਜੀ ਜਿਵੇਂ ਤੁਸੀਂ ਸ਼ੋਅ ਨਹੀਂ ਲਾਈ ਇਹਦੀ,
ਹਾਂਜੀ
ਅੱਗੇ ਜਦੋਂ ਇਹਦੀ ਉਹ ਆਪਣੇ ਭਰ ਗਈ ਜਾਲੀ, ਸੂਈ ਚੱਕਦਾ ਕਿ ਨਹੀਂ?
ਹਾਂਜੀ, ਬਿਲਕੁਲ ਹੀ ਨਹੀਂ, ਅੱਧ ਤੋਂ ਗਾਹਾਂ ਜਾਂਦਾ ਹੀ ਨਹੀਂ। ਚਾਹੇ ਇਹਨੂੰ ਜਮਾ ਬੰਦ ਕਰ ਦਿਓ ਤੁਸੀਂ। ਇਹਦੇ ਰੈਡੀਏਟਰ ਜਿਹੜਾ ਵਾ ਕੰਪੈਨ ਵਾਂਗੂ ਖੁੱਲੇ ਸਰਾਖਾਂ ਦਾ, ਕੋਪਰ ਦਾ, ਉਹਦੇ ਵਿੱਚ ਦੀ ਪੰਬੀ ਪੁੰਬੀ ਤਾਂ ਉਹੀ ਨਿਕਲ ਜਾਂਦੀ ਹੈ, ਵਿੱਚ ਦੀ ਉਹੀ ਆਰ ਪਾਰ ਹੋ ਜਾਂਦੀ ਆ।
ਹੂੰ। ਓਕੇ। ਉਹ ਨਿਕਲ ਜਾਂਦੇ, ਹਾਂ।
ਸਵੇਰੇ ਹਵਾ ਜ਼ਰੂਰ ਮਾਰਦੇ ਆ, ਉਹ ਜ਼ਰੂਰੀ ਆ, ਉਹ ਫਿਲਟਰ 'ਚ ਵੀ ਮਾਰਦੇ ਆ, ਏਅਰ ਫਿਲਟਰ 'ਚ।
ਹੂੰ, ਉਹ ਜ਼ਰੂਰੀ ਵੀ ਆ। ਹਾਂ। ਹੂੰ।
ਪਰ ਊਂ ਇਹਨੂੰ ਜਾਣੀ ਜੇ ਆਪਾਂ ਕਹੀਏ ਬਈ ਗਰਮ ਵਾਲੀ ਤਾਂ ਨਾ ਨਾ, ਜਮਾਂ ਹੀ ਨਹੀਂ ਗਰਮ ਹੋਇਆ ਹੁੰਦਾ ਜੀ।
ਬਾਈ ਜੀ ਜਿਵੇਂ ਤੁਸੀਂ ਕਿਹਾ ਵੀ ਸਵੇਰੇ ਮਾਰਦੇ ਹਵਾ, ਜਿੰਨਾ ਕੁ ਮੈਨੂੰ ਯਾਦ ਆ ਜਦੋਂ ਆਪਣੇ ਪਹਿਲਾਂ ਪਹਿਲਾਂ ਸੀਜ਼ਨ ਲਾਉਂਦੇ ਹੁੰਦੇ ਸੀ, ਕਿੰਨੇ ਯੱਬ ਕਰਨੇ ਪੈਂਦੇ ਸੀ 911 ਨੂੰ, ਦੋ ਦੋ ਏਅਰ ਕਲੀਨਰ।
ਹਾਂਜੀ, ਮੈਂ ਕਹਿੰਦਾ ਬਹੁਤ ਬਹੁਤ ਜੀ,
ਫਿਰ ਉਹਨਾਂ ਨੂੰ ਆਪਣੇ ਡਰਾਈਵਰ ਵੀਰ ਨੇ ਸਾਰੀ ਦਿਹਾੜੀ ਉਹ ਜਿਵੇਂ ਦੁਕਾਨ ਤੇ ਨਹੀਂ ਆਪਾਂ ਕੱਪੜਾ ਮਾਰੀਦਾ,
ਅਸੀਂ 555 ਦੇ ਵੀ ਝੰਡੀ ਮਾਰਦੇ ਸੀ, ਨਾਲੇ ਮੇਰੀ ਉਹ ਜਾਲੀ ਘੁੰਮਣ ਵਾਲੀ ਲਾਈ ਆ, ਉਹ ਤੇ ਵੀ ਕੱਪੜਾ ਸਾਨੂੰ ਮਾਰਨਾ ਪੈਂਦਾ ਸੀ।
ਤਾਂ ਵੀ ਮਾਰਦੇ ਸੀ।
ਇਹ ਤੇ ਅਸੀਂ ਝੰਡੀ ਮਾਰਦੇ ਆ ਸਿਰਫ ਆਥਣ ਦੇ ਟਾਈਮ, ਜਦੋਂ ਜਾਣੀ ਖੜਾਉਣਾ ਵਾ, ਬਸ ਉਦੋਂ ਸਫਾਈ ਕਰਨੀ ਆ।
ਓਕੇ। ਖੜਾਉਣਾ ਵੀ ਇੱਕ ਵਾਰੀ ਸਾਫ਼ ਸਫਾਈ ਕਰਕੇ।
ਹੁਣ ਤੁਸੀਂ ਦੇਖ ਲਿਓ, ਤੁਹਾਨੂੰ ਮੈਂ ਮੂਹਰੇ ਵੀ ਚੱਕ ਕੇ ਦਿਖਾ ਦਿੰਦੇ ਆ ਸ਼ੋ, ਅੰਦਰ ਪਰਾਲੀ ਵੀ ਲੱਗੀ ਹੋਊ ਮਾੜੀ ਮੋਟੀ, ਪਰ ਸੂਈ ਵੀ ਦਿਖਾ ਦਿਓ ਉੱਪਰ ਚੜ੍ਹ ਕੇ।
ਤੇ ਕਰਮ ਵਾਲਾ ਤਾਂ ਵੀ ਆਵੇ, ਆਪਾਂ ਉਹ ਵੀ ਦਿਖਾ ਦੇਣੇ।
ਹਾਂ, ਤੇ ਬਈ ਹੁਣ ਪੂਰਾ ਟਿਕਿਆ ਦੁਪਹਿਰਾ ਵਾ, ਤੇ ਤੀਜਾ ਗੇਅਰ ਆ, ਜੇ ਭੋਰਾ ਵੀ ਗਰਮ ਹੁੰਦਾ ਹੋਵੇ ਤਾਂ ਗੱਲ ਕਰੋ।
ਹੂੰ।
ਆਪਾਂ ਰੋਕ ਲੈਨੇ ਆ, ਆ ਜਾਓ,
ਗੌਰਵ, ਉੱਤੇ ਚੜ ਜਾ, ਆਪਾਂ ਮੀਟਰ ਦਿਖਾਉਣਾ ਮੀਟਰ।
ਰੋਕੀ ਮਾੜਾ ਜਿਹਾ, ਉੱਤੇ ਮੀਟਰ ਦਿਖਾ ਦਿਓ।
ਚੜ ਜਾ ਉੱਤੇ। ਇੱਕ ਇਹਦੀ ਆਹ ਬੜੀ ਸਿਫਤ ਆ ਵੀ ਖੁੱਲਾ ਡੁੱਲਾ ਇਹ ਨਹੀਂ ਆ।
ਹਾਂ, ਸੇਕ ਨਹੀਂ ਮਾਰਦਾ।
ਹਾਂ, ਸੇਕ ਦਾ ਕੋਈ ਟੈਨਸ਼ਨ ਨਹੀਂ।
ਪਰਲਾ ਸਾਫ਼ ਕਰਦੇ ਮੀਟਰ, ਪਰਲੇ ਵਾਲਾ ਸਾਫ਼, ਟੈਂਪਰੇਚਰ ਵਾਲਾ ਸਾਫ਼ ਕਰਕੇ ਦਿਖਾ ਦੇ।
ਮੀਟਰ ਦੇ ਹਾਂ ਸੂਈ ਸਾਈ ਇਧਰੋਂ ਦਿਖਾ ਕਰੋ।
ਆਹ ਕੱਪੜਾ ਮਾਰਨਾ
ਕੋਈ ਗੱਲ। ਇਹ ਸੂਈ ਦੁਪਹਿਰੇ ਇੱਥੇ ਰਹਿਣੀ ਆ ਜੀ,
ਉੱਥੇ ਹੀ ਰਹਿੰਦੀ ਆ ਬਸ, ਏਦੂ ਗਾਂਹ ਜਾਂਦੀ ਨਹੀਂ।
ਇਦੋਂ ਗਾਂਹ ਨਹੀਂ ਜਾਣੀ। ਓਕੇ।
ਪਹਿਲਾਂ ਪਹਿਲਾਂ ਜਿੱਦੇ ਨਵਾਂ ਲਾਇਆ ਸਮੈਲ ਜੀ ਜ਼ਰੂਰ ਆਉਂਦੀ ਸੀਗੀ।
ਹਾਂ, ਉਹ ਰੰਗ ਰੁੰਗ ਦੀ ਉਹ ਤਾਂ।
ਹਾਂ, ਆਹ ਬੰਦ ਕਰਕੇ ਚਾਬੀ ਦੇਈ ਮਾੜੀ ਜੀ,
ਹਾਂ, ਮਾੜੀ ਚਾਬੀ ਦਿਓ ਵੀਰੇ।
ਬੰਦ ਕਰਦਾ, ਗੇਅਰ ਕੱਢ ਲਾ, ਹੋ ਜਾਂਦੀ ਹੁੰਦੀ ਆ।
ਹੂੰ
ਆਹ ਦੇਖੋ ਹੁਣ ਐਂ ਸਾਫ਼ ਹੀ ਰਹਿੰਦਾ, ਦੱਸੋ
ਹੂੰ। ਇਹ ਖੁੱਲਾ ਨਾ ਤੁਹਾਡੀ ਗੱਲ ਹੁਣ।
ਖੁੱਲਾ, ਇਹਦੇ ਵਿੱਚ ਦੀ ਲੰਘ ਜਾਂਦੀ ਆ ਰੀਣ ਰੂਣ।
ਵੀ ਜੇ ਹੋਵੇ ਕੋਈ ਦੂਜਾ ਆਪਣਾ ਬਰੀਕ ਹੋਵੇ ਤੇ ਫਿਰ ਉਹਦੇ ਵਿੱਚ ਤਾਂ ਫਸ ਹੀ ਜਾਣਾ ਸਾਰਾ ਕੁਝ।
ਹਾਂ, ਫਾਸੀ ਜਾਣਾ। ਜਿਹੜਾ ਦੂਜੇ ਆਉਂਦੇ ਆ ਨਾ ਰੇਡੀਏਟਰ ਆਪਣੇ ਐਲੂਮੀਨੀਅਮ ਦੇ, ਉਹ ਬਰੀਕ ਹੁੰਦੇ ਆ, ਉਹਨਾਂ ਦੇ ਵਿੱਚ ਲੱਗ ਜਾਂਦੀ ਆ, ਇਹਦੇ ਵਿੱਚ ਨਹੀਂ ਲੱਗਦਾ ਗਾ।
ਵੀ ਮਾੜੇ ਮੋਟ। ਹੂੰ ਹੂੰ ਹੂੰ। ਇੱਕ ਬੈਟਰੀ ਦੇ ਥੱਲੇ ਆ ਦੇਤਾ ਅੱਡ ਕਵਰ ਹਨਾ, ਨਹੀਂ ਤੇ ਜੰਗ ਲੱਗਣ ਨੂੰ ਉਹ।
ਹਾਂਜੀ, ਨਹੀਂ ਨਹੀਂ, ਬਹੁਤ ਭਾਰਾ ਟਰੈਕਟਰ ਆ। ਅਸੀਂ ਮੂਹਰਲੇ ਵੇਟ ਲਾ ਕੇ ਰੱਖੇ ਆ ਹੁਣ, ਕਿਉਂਕਿ ਥੋੜੀ ਮੋੜਨ 'ਚ ਦਿੱਕਤ ਆਉਂਦੀ ਸੀ ਸਾਨੂੰ ਬਈ ਇਹਦਾ ਕਰਕੇ, ਆ ਤੂੜੀ ਵਾਲੀ ਤੇ ਚੱਲਦਾ ਕਰਕੇ।
ਅੱਛਾ ਜੀ। ਓਕੇ ਓਕੇ। ਬਾਈ ਜੀ, ਜਿਵੇਂ ਹੁਣ ਇਹ ਤੂੜੀ ਤੇ ਚੱਲ ਰਿਹਾ, ਇਹਦੋਂ ਉੱਤੇ ਜ਼ੋਰ ਤਾਂ ਇਹਦਾ ਕਿਤੇ ਵੀ ਨਹੀਂ ਲੱਗਣਾ ਹਨਾ,
ਹਾਂਜੀ, ਨਹੀਂ ਇਦੂ ਹਾਂ ਰਲਾ ਹੀ ਚੱਲਣਾ ਇਦੂ ਤਾਂ।
ਇਹਦੋਂ ਉੱਤੇ ਕਿਤੇ ਨਹੀਂ ਵੀ ਐਂਡ ਹੀ ਆ ਗੱਲਬਾਤ ਹੋਊ। ਤੇ ਇਹਦੇ ਕਿਤੇ ਲੀਕਿੰਗ ਲੂਕਿੰਗ ਦੀ ਸਮੱਸਿਆ ਜਾਂ ਕਿਤੇ ਸਿੰਮਿਆ ਹੋਵੇ?
ਨਾ ਨਾ, ਹਜੇ ਤੱਕ ਤਾਂ ਕੁਛ ਨਹੀਂ ਹੋਇਆ।
ਓਕੇ ਆ ਕਰਮਾਂ ਵਾਲਾ ਹਨਾ, ਆਹ ਚੀਜ਼ ਵਧੀਆ।
ਹਾਂਜੀ, ਹਜੇ ਤੱਕ ਤਾਂ ਜਾਣੀ ਹੁਣ 100 ਘੰਟੇ ਦੇ ਨੇੜੇ ਚੱਲਣ ਵਾਲਾ ਇਹ, ਤੇ ਕੋਈ
ਤੇ ਸ਼ੋਅ ਬਾਈ ਜੀ ਇਹਦੀ ਪੂਰਾ ਬਾਡੀ ਸਟਰਕਚਰ ਦਾ ਕਿਵੇਂ ਆ, ਕਹਿਣ ਦਾ ਮਤਲਬ ਭਾਰਾ ਪੂਰਾ?
ਪੂਰੀ ਭਾਰੀ ਆ ਜੀ। ਆਹ ਦੇਖੋ ਪੂਰਾ ਹੈਵੀ ਆ ਬਈ, ਕੱਲ ਨੂੰ ਟੋਚਨ ਟੂਚਨ ਕਰਦੇ ਆ ਬਈ ਵਿਚਾਲੇ ਉਹਨਾਂ ਖੁੱਲੇ ਖਾਲੇ ਇਹ।
ਇਹ ਮੈਂ ਜਿਵੇਂ ਹੁਣ ਆਪਾਂ ਨੂੰ ਡਰ ਰਹਿੰਦਾ ਸੱਬਲ ਥੱਲਿਓ ਪਾਉਣੇ ਆ ਰਾਡ, ਇਹ ਤਾਂ ਕੋਈ ਜ਼ਰੂਰਤ ਨਹੀਂ ਹਨਾ ਇਹਦੇ ਤਾਂ ਕਰਮ ਵਾਲਾ ਸਾਰਾ ਬੰਨਿਆ।
ਹਾਂ, ਨਹੀਂ ਆਏ ਨਹੀਂ ਬਾਈ ਜੀ ਕੋਈ ਗੱਲ ਇਹਨੂੰ, ਤੇ ਉਹ ਵੀ ਹੈਵੀ ਬਣਿਆ ਪਿਆ।
ਜਿਵੇਂ ਨਾ ਆਪਾਂ ਅੱਗੇ ਵੀ ਮੈਂ ਗੱਲ ਕਰਦਾ ਨਾ, ਆਪਣੇ ਪਿੰਡਾਂ 'ਚ ਦੋ ਚਾਰ ਵੀਰ ਹੁੰਦੇ ਆ ਜਿਹੜੇ ਹੁੰਦੇ ਸਰੀਰ ਦੇ ਨਿਕੜਤ ਤਗੜੇ, ਉਹ ਹਿਸਾਬ ਕਿਤਾਬ ਆ ਵੀ ਇਹਨੂੰ ਲੋਹਾ ਲਾਉਣ ਲੱਗਿਆ ਨਹੀਂ ਕਿਰਸ ਕਰੀ, ਉਹ ਖੁੱਲਾ ਡੁੱਲਾ।
ਹਾਂਜੀ। ਲੋਹਾ, ਹਾਂਜੀ, ਇਹ ਆਉਂ ਆ ਜਾਣੀ ਬਈ ਬਹੁਤ ਵਧੀਆ ਬਣਿਆ, ਸੇਕ ਨਹੀਂ ਮਾਰਦਾ, ਸਾਰੀ ਦਿਹਾੜੀ ਟਰੈਕਟਰ ਚਲਾਈ ਚੱਲੋ, ਨਾ ਇਹਨੂੰ ਕਲੱਚ ਦੀ ਲੋੜ ਆ, ਉਦੋਂ ਗੇਅਰ ਬਦਲ ਲਈਦਾ ਵਾ, ਕਲੱਚ ਤਾਂ ਨੱਪਣਾ ਹੀ ਨਹੀਂ ਪੈਂਦਾ।
ਹੂੰ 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 ਵੀ ਅੱਧਾ ਕਲੱਚ ਤਾਂ ਭੁੱਲ ਕੇ ਵੀ ਨਹੀਂ।
ਨੋ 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 ਨੋ, ਉਦੋਂ ਗੇਅਰ ਅਸੀਂ ਜਿੱਥੇ ਤੀਜਾ ਵਾ ਦੂਜਾ ਲੋ ਕਰ ਲਈਦਾ, ਪਹਿਲਾ ਲੋ ਕਰ ਲਈਦਾ, ਭਾਰਾ ਲਾਂਗਾ ਹੋ ਜੇ ਤਾਂ।
ਹਾਂ। ਹੂੰ।
ਇੰਨਾ ਜ਼ਰੂਰ ਆ, ਕਲੱਚ ਤਾਂ ਦੇਣ ਵਾਲਾ ਕੰਮ ਹੀ ਹੈ ਨਹੀਂ।
ਕਲੱਚ ਬ੍ਰੇਕਾਂ ਕਿਵੇਂ ਰੈਲੇ ਜੀ?
ਪੂਰਾ ਬਹੁਤ ਬਹੁਤ ਜ਼ਿਆਦਾ ਰਲਾ। ਕਿਉਂ?
ਚਲੋ ਬਾਈ ਜੀ ਤੁਸੀਂ ਚਲਾਓ, ਤੁਹਾਡਾ ਕੰਮ ਅਸੀਂ ਕਾਹਤੋਂ ਰੋਕਣਾ, ਦੁਪਹਿਰੇ ਕੰਮ ਖਿੱਚਣ ਵਾਲਾ ਹੁੰਦਾ। ਇਹਦੇ ਨਾਲ ਬਾਈ ਜੀ ਜਿਵੇਂ ਅੱਗੇ ਵੇਟ ਮਿਲੇ ਤੇ ਆ ਪਿੱਛੇ ਵਾਲੇ ਵੀ ਮਿਲੇ ਸੀ ਕਿ ਆਪ ਲਏ ਆ?
ਹਾਂਜੀ, ਨਹੀਂ, ਪਿੱਛੇ ਇੱਕ ਇੱਕ ਪਲੇਟ ਦਿੰਦੇ ਆ ਉਹ, ਇੱਕ ਇੱਕ ਪਲੇਟ ਅਸੀਂ ਐਕਸਟਰਾ ਆਪ ਲਈ ਆ।
ਅੱਛਾ, ਇੱਕ ਓਕੇ,
ਹਾਂ,
ਵੈਰੀ ਗੁੱਡ। ਬਾਕੀ ਆ ਛਤਰੀ ਤੇ ਉਹ ਸ਼ੀਸ਼ੇ ਦਾ
ਆ ਦੇਖੋ ਹੁਣ ਸਟਾਰਟ ਹੁੰਦਾ ਵੀ, ਗੇਅਰ ਪਾਇਆ, ਭੋਰਾ ਵੀ ਧੂੰਆਂ ਨਹੀਂ ਦਿਖਾਉਂਦਾ,
ਹਾਂ, ਇਹਨੇ ਐਂ ਹੀ ਰਹਿਣਾ।
ਆਈਂ ਚੱਲ।
ਇੱਕ ਇਹਦੀ ਆਵਾਜ਼ ਬਹੁਤ ਪਿਆਰੀ ਹੈ, ਇੱਕ ਸਾਰ ਆ।
ਆਵਾਜ਼ ਇੱਥੇ ਤਾਂ ਆਪਾਂ ਨੂੰ ਪਤਾ ਲੱਗਦਾ, ਜਦੋਂ ਤੁਸੀਂ ਸੀਟ ਤੇ ਬਹਿ ਜਾਂਦੇ ਆ ਤੁਹਾਨੂੰ ਐਂ ਲੱਗਦਾ ਜਿਵੇਂ ਸਾਇਲੈਂਟ ਹੁੰਦਾ ਵਾ, ਦੂਰ ਖੜੇ ਨੂੰ ਆਵਾਜ਼ ਆਉਂਦੀ ਆ ਆਪਾਂ ਨੂੰ ਟਰੈਕਟਰ ਦੀ, ਉੱਤੇ ਐਂ ਲੱਗਦਾ ਵੀ ਨਹੀਂ ਆਵਾਜ਼ ਆਉਂਦੀ।
ਹੂੰ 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 ਵੀ ਉੱਤੇ ਜਮਾ ਸਾਇਲੈਂਟ। ਆਹ ਮਸ਼ੀਨ ਆਪਾਂ ਬਾਈ ਜੀ ਕਦੋਂ ਲਈ ਸੀ?
ਮਸ਼ੀਨ ਆਪਾਂ 24 ਚ ਲਈ ਆ ਜੀ, ਪਿਛਲੇ ਮਹੀਨੇ ਲਾਇਆ।
ਪਿਛਲੇ ਇੱਕ ਸੀਜ਼ਨ ਇਹਦੇ ਨਾਲ ਲਾਇਆ?
ਹਾਂ, 555 ਤੇ ਲਾਇਆ, ਮਹਿੰਦਰਾ 555 ਤੇ। ਆਪਾਂ ਦੂਜੇ ਸਾਰੇ ਪਿੰਡ ਨਾਲੋਂ 5 ਦਿਨ ਪਹਿਲਾਂ ਮਸ਼ੀਨ ਚਲਾਤੀ ਸੀ ਐਤਕੀ।
ਹੂੰ। ਉਹ ਤਾਂ ਲਾਂਗੇ ਬਹੁਤ ਗਿੱਲੇ ਹੋਣੇ, ਉਵੇਂ ਦੱਬਦੀ ਗਿੱਲੇ।
ਉਹਦੇ ਲਾਂਘੇ ਬਹੁਤ ਗਿੱਲੇ ਸੀ ਉਹਦੇ ਅਸੀਂ ਚਾਰ ਬੀਜਣਾ ਹੁੰਦਾ ਮੱਕੀ ਦਾ, ਸਾਈਲੇਜ ਵਾਸਤੇ ਮੱਕੀ ਬੀਜਣੀ ਹੁੰਦੀ ਹੈ, ਉਹਦੀ ਕਾਹਲੀ ਹੁੰਦੀ ਆ।
ਹਾਂ, ਤੁਹਾਨੂੰ ਉਹਦੀ ਕਾਹਲੀ ਹੁੰਦੀ ਹੈ। ਹੂੰ।
ਉਹਦੇ ਅਸੀਂ ਇਹਨੇ 5 ਲੀਟਰ ਤੇਲ ਉਹਦੇ ਖਾਧਾ ਜਾਣੀ ਟਰਾਲੀ ਤੇ।
ਜਦੋਂ ਤੁਸੀਂ ਪਹਿਲੇ ਦਿਨ ਇਹਨੂੰ ਕੰਮ ਤੇ ਲਾਇਆ ਬਾਈ, ਡਰ ਜਿਹਾ ਲੱਗਾ?
ਹਾਂਜੀ, ਨਹੀਂ, ਕੋਈ ਮਨ ਚ ਵਹਿਮ ਨਹੀਂ ਸੀ।
ਵੀ ਤੁਹਾਨੂੰ ਯਕੀਨ ਸੀਗਾ ਇਹਦੇ ਇੰਜਨ ਤੇ ਗੇਅਰ?
ਨਹੀਂ ਨਹੀਂ, ਸਾਨੂੰ ਪੂਰਾ ਯਕੀਨ ਆ। ਸਾਨੂੰ ਕਰਤਾਰ ਕੰਪਨੀ ਨਾਲ ਸਾਨੂੰ ਵਰਤਦਿਆਂ ਨੂੰ 13 ਸਾਲ ਹੋ ਗਏ, 13 ਸਾਲਾਂ ਦੇ ਵਰਤਦੇ ਆ, ਸੌਰੀ।
ਪਰ ਹਾਂ, ਤੁਹਾਨੂੰ ਪਹਿਲਾਂ ਟਰਸਟ ਯਕੀਨ ਆ ਤੁਹਾਨੂੰ।
ਸਾਨੂੰ ਪੂਰਾ ਯਕੀਨ ਆ। ਅਸੀਂ ਲਿਆ ਹੀ ਤਾਂ ਟਰੈਕਟਰ ਸਾਰਾ ਕੁਝ ਦੇਖ ਕੇ ਇਹਦਾ।
ਹੂੰ ਹੂੰ
ਜਦੋਂ ਇਹ ਅਸੀਂ ਗਏ ਸੀਗੇ ਉੱਥੇ ਭਾਦਸਿਓਂ, ਮੈਂ ਤੇ ਮੇਰੇ ਤੋਂ ਛੋਟਾ ਭਰਾ, ਉਦੋਂ ਆਪਣੇ ਇਹਨਾਂ ਨੇ ਲਾਂਚ ਨਹੀਂ ਸੀ ਕੀਤੇ ਟਰੈਕਟਰ ਆਪਣੇ ਇੰਡੀਆ 'ਚ।
ਹੂੰ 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 ਲੱਗ ਗਿਆ ਜਾ। ਅੱਛਾ, ਤੁਸੀਂ ਦੇਖ ਆਏ ਸੀ ਪਹਿਲਾਂ ਹੀ।
ਉਦੋਂ ਇਹ ਟਰੈਕਟਰ ਜੀਟਰ ਲਿਖ ਕੇ ਇਹਨੂੰ ਤੇ ਕਪਤਾਨ ਲਿਖ ਕੇ ਬਾਹਰ ਜਾਂਦੇ ਸੀ, ਡਿਪੋਰਟ ਕਰਦੇ ਸੀ ਇਹਨਾਂ ਨੂੰ।
ਹੂੰ। ਓਕੇ, ਮਤਲਬ ਜਦੋਂ ਆਪਣੇ ਨਹੀਂ ਸੀ ਲਾਂਚ ਕਰੇ ਪਹਿਲਾਂ, ਇਹ ਬਾਹਰ ਜਾਣ ਲੱਗ ਗਏ ਸੀ।
ਬਾਹਰ ਜਾਂਦੇ ਸੀ। ਇਹਨਾਂ ਦੇ ਸਾਲ, ਡੇਢ ਸਾਲ, 2 ਸਾਲ ਇਹਨਾਂ ਨੇ ਟਰੈਕਟਰ ਬਾਹਰ ਭੇਜਿਆ। ਇਹ ਮੈਨੂੰ ਪ੍ਰੋਪਰ ਪੂਰਾ ਪਤਾ ਨਹੀਂ, ਪਰ ਅਸੀਂ ਜਦੋਂ ਗਏ ਆ ਉਦੋਂ ਇਹਦੇ ਉੱਤੇ ਜੀਟਰ ਲਿਖਿਆ ਸੀ ਕਰਤਾਰ ਦੀ ਥਾਂ ਤੇ।
ਓਕੇ। ਹੂੰ ਹੂੰ।
ਤੇ ਟਰੈਕਟਰ 120 ਹਾਰਸ ਪਾਵਰ ਤੱਕ, 45 ਹਾਰਸ ਪਾਵਰ ਤੋਂ ਲੈ ਕੇ ਸਾਰਾ ਟਰੈਕਟਰ ਬਾਹਰ ਇੰਪੋਰਟ ਹੁੰਦਾ ਸੀ।
120 ਤੱਕ।
ਤੁਸੀਂ ਉਦੋਂ ਇਹਨੂੰ ਵੇਖਦੇ ਵੂਖਦੇ ਰਹੇ ਹੋਗੇ ਵੀ ਕੀ?
ਉਦੋਂ ਮੈਂ ਦੇਖਿਆ, ਫਿਰ ਮੈਂ ਉਹਨਾਂ ਨੂੰ ਪੁੱਛਿਆ ਗੁਰਜੀਤ ਬਾਈ ਨੂੰ, ਅਸੀਂ ਉੱਥੇ ਉਹ ਮਿਲੇ ਨਹੀਂ ਵੈਸੇ ਮੈਨੂੰ, ਉਹਦੇ ਮੈਨੇਜਰ ਮਿਲਿਆ ਸੀ। ਮੈਂ ਕਿਹਾ ਵੀ ਆਪਣੇ ਇੰਡੀਆ 'ਚ, ਉਹ ਕਹਿੰਦਾ ਵੀਰੇ ਅਸੀਂ ਇੱਕ ਹੀ ਟਰੈਕਟਰ ਦਿੱਤਾ ਆਪਦੇ ਖਾਸ ਲਿਹਾਜੀ ਨੂੰ, ਬਈ ਉਹਦਾ ਰਿਵਿਊ ਲੈ ਕੇ ਫੇਰ ਅਸੀਂ ਟਰੈਕਟਰ ਹੌਲੀ ਹੌਲੀ ਅਸੀਂ ਬਈ ਆਉਂਦੇ 2 ਸਾਲਾਂ 'ਚ ਅਸੀਂ ਬਈ ਇੰਡੀਆ 'ਚ ਫਿਰ ਹੁਣ ਪਿਛਲੇ ਸਾਲ ਹੀ ਲਾਂਚ ਹੋਇਆ ਤਕਰੀਬਨ ਇਹ।
ਲਾਂਚ ਪੂਰਾ ਕਰ ਦਾਂਗੇ।
ਪਰ ਜਾਣੀ ਸਾਨੂੰ ਬ੍ਰਾਂਡ ਤਾਂ ਮੇਰਾ ਵੀ ਬਹੁਤ, ਸਾਡਾ ਵੀ ਹਾਂ, ਦਿਲ ਸੀਗਾ ਸਾਡਾ।
ਦਿਲ ਸੀਗਾ। ਹਾਂ, ਨਹੀਂ ਨਹੀਂ, ਦੱਸੋ, ਤੁਹਾਡੇ ਇਕੱਲਿਆਂ ਦਾ ਨਹੀਂ, ਜ਼ਿਮੀਂਦਾਰ ਵੀਰ ਕੋਈ ਵੀ ਹੈ ਨਾ, ਮੈਂ ਹੋਵਾਂ, ਤੁਸੀਂ ਆ, ਦਿਲ 'ਚ ਇੱਕ ਵਾਰੀ ਆਉਂਦੀ ਵੀ ਅੱਜ ਪੈਸੇ ਖਰਚਣੇ ਆ ਤੇ ਐਂ ਕਰ ਲਈਏ। ਪਰ ਜਿਹੜੀ ਗੱਲ ਤੁਸੀਂ ਸਟਾਰਟਿੰਗ 'ਚ ਕਹੀ ਨਾ, ਉਹ ਗੱਲ ਅੱਜ ਮੇਰੇ ਦਿਮਾਗ 'ਚ ਵੀ ਵੱਜੀ ਵੀ ਜੇ ਆਹ ਚੀਜ਼ਾਂ ਆਪਾਂ ਨੂੰ ਚਾਹੀਦੀਆਂ ਨੇ, ਉਹ ਉਹਦੇ 'ਚ ਨਹੀਂ ਆਉਣੀਆਂ।
ਹਾਂਜੀ, ਨਹੀਂ ਆਉਂਦੀਆਂ ਜੀ। ਫੇਰ ਹੁਣ ਅੱਜ ਕਿਰਲੋਸਕਰ ਦਾ ਇੰਜਣ ਆ ਜਿਹੜਾ, ਇਹ ਕਿਰਲੋਸਕਰ ਦਾ ਇੰਜਣ ਕੋਈ ਅੱਜ ਦਾ ਤਾਂ ਹੈ ਨਹੀਂ, ਆਪਣੇ ਜਨਮ ਤੋਂ ਪਹਿਲਾਂ ਦਾ।
ਪਹਿਲਾਂ ਦਾ, ਪਹਿਲਾਂ ਦਾ।
ਸਾਡੇ ਇੱਕ ਹਰਵੰਸ ਗਿਆਨੀ ਹੁੰਦਾ ਸੀਗਾ, ਉਹਨਾਂ ਕੋਲੇ ਹਰਾ ਟਰੈਕਟਰ ਸੀ, ਦੂਜਾ ਉਹਦੇ ਵਾਲਾ ਏਅਰ ਕੂਲਰ ਵਾਲਾ।
ਅੱਛਾ ਜੀ, ਕਿਰਲੋਸਕਰ।
ਕਿਰਲੋਸਕਰ।
ਉਹ ਮੈਂ ਲੁਧਿਆਣੇ ਵਾਲੇ ਬਾਈ ਦੀ ਵੀਡੀਓ ਵੀ ਕਰੀ ਆ।
ਬਹੁਤ ਵਧੀਆ।
ਉਹ ਚ ਪਾਣੀ ਨਹੀਂ ਸੀ ਪੈਂਦਾ।
ਉਹ ਚ ਪਾਣੀ ਪੂਣੀ ਕੁਛ ਨਹੀਂ ਸੀ ਪੈਂਦਾ। ਉਹ ਟਰੈਕਟਰ ਬਹੁਤ ਚੱਲਿਆ ਉਹਨਾਂ ਦੇ ਕੋਲ, ਬੜਾ ਚਲਾਇਆ, ਅਸੀਂ ਛੋਟੇ ਹੁੰਦੇ ਦੇਖਦੇ ਰਹੇ ਆ। ਹੁਣ ਵੀ ਜਾਣੀ ਕਿਰਲੋਸਕਰ ਦੇ ਇੰਜਣ ਨੂੰ
ਭੱਜ ਕੇ ਪੈਂਦਾ।
ਬਈ ਤੇਲ ਨਹੀਂ ਇਹ।